ਕੈਨੇਡਾ ਪੋਸਟ ਕਹਿੰਦੇ ਅਸੀਂ ਤਾਂ ਬਿਲਕੁਲ ਘਾਟੇ 'ਚ ਹਨਾ, ਸਾਡਾ ਤਾਂ ਬਹੁਤ ਘਾਟਾ ਹੋਇਆ ਪਿਆ।
ਹੂੰ ਹੂੰ
ਸੋ ਇਹਨਾਂ ਨੇ ਇੱਕ ਨਵਾਂ ਆਈਡੀਆ ਦਿੱਤਾ।
ਜੀ।
ਕਹਿੰਦੇ ਨੇ ਤੁਸੀਂ ਇੱਕ ਬੈਂਕਿੰਗ ਸਿਸਟਮ ਕੈਨੇਡਾ ਪੋਸਟ ਦੇ ਨਾਂ ਤੇ ਕਿਉਂ ਨਹੀਂ ਦੁਬਾਰਾ ਸ਼ੁਰੂ ਕਰ ਲੈਂਦੇ, ਪਹਿਲਾਂ ਵੀ ਸੀ ਕਹਿੰਦੇ।
ਹੂੰ ਹੂੰ ਕੈਨੇਡਾ ਪੋਸਟ ਦਾ ਕਿਸੇ ਵੇਲੇ ਦਾ ਦੱਸਦੇ ਜੀ, ਉੱਨੀ ਸੌ ਸ਼ਾਇਦ ਛਿਹੱਤਰ ਤੋਂ ਪਹਿਲਾਂ ਇਸ ਤਰ੍ਹਾਂ ਦੀ ਬੈਂਕਿੰਗ ਸੀਗੀ, ਬੈਂਕਿੰਗ ਸੇਵਾਵਾਂ ਸੀਗੀਆਂ, ਪਰ ਉਹ ਬਾਅਦ ਵਿੱਚ ਬੰਦ ਕਰਤੇ ਕਿਉਂਕਿ ਵੱਡੇ ਵੱਡੇ ਬੈਂਕ ਖੁੱਲ ਗਏ।
ਹੂੰ
ਉਹ ਕੈਨੇਡੀਅਨ ਕੋਈ ਓਨਰ ਹੈਗੇ, ਕੋਈ ਉਹਨਾਂ ਦੇ ਓਨਰ ਕਿਤੇ ਅਮਰੀਕਾ ਬੈਠੇ ਆ, ਕੁਛ ਆ, ਔਰ ਬਹੁਤ ਵੱਡੀਆਂ ਮੋਟੀਆਂ ਕਮਾਈਆਂ ਬਿਲੀਅਨਸ ਆਫ ਡਾਲਰ ਦੀ ਉਹਨਾਂ ਦੀ। ਤੁਸੀਂ ਆਪਣੇ ਕੋਲੇ ਆਉਂਦੇ ਨਾ ਆਂਕੜੇ, ਉਹ ਪਤਾ ਲੱਗਦਾ ਸੈਕਟਰ ਵਾਈਜ਼ ਵੀ ਇਸ ਇਲਾਕੇ 'ਚ ਅੱਜ ਕੰਮ ਕਰ ਦੋ, ਫਿਰ ਦੂਜੇ ਇਲਾਕੇ 'ਚ ਕੰਮ ਕਰ ਦੋ, ਤੀਜੇ 'ਚ, ਵੀ ਕੋਈ ਨਾ ਕੁਝ ਲੋਕਾਂ ਨੂੰ ਚਿੱਠੀ ਪੱਤਰ ਜਿਹੜੇ ਉਹ ਮਿਲਣ ਲੱਗ ਪੈਣ।
ਹੂੰ ਹੂੰ। ਹੂੰ
ਤੇ ਉਸ ਮਾਮਲੇ ਦੇ ਵਿੱਚ ਉਹਨਾਂ ਨੇ ਇਹ ਵੀ ਸੁਝਾਅ ਦਿੱਤਾ ਸੀ ਕਿਸੇ ਵੇਲੇ, ਜਦੋਂ ਕਰਾਊਨ ਕਾਰਪੋਰੇਸ਼ਨ ਜਿਹੜੀ ਇਹ ਸਰਕਾਰੀ ਕਾਰ- ਕਾਰਪੋਰੇਸ਼ਨ ਹੈ, ਵੀ ਜੇ ਉਹਨਾਂ ਦਾ ਬਾਰ-ਬਾਰ ਇਹ ਹੁੰਦਾ ਇਸ ਕੈਨੇਡਾ ਪੋਸਟ ਦਾ ਵੀ ਸਾ- ਅਸੀਂ ਬਹੁਤ ਘਾਟੇ ਜਾ ਰਹੇ ਹਾਂ।
ਹੂੰ ਹੂੰ
ਇੱਕ ਬਿਲੀਅਨ ਖਾਨ ਨੇ ਸਾਨੂੰ ਸਰਕਾਰ ਨੇ ਪਿੱਛੇ ਦਿੱਤਾ ਵੀ ਚਲੋ ਤੁਹਾਡਾ ਘਾਟਾ ਪੂਰਾ ਕਰੀਏ।
ਹੂੰ
ਹੁਣ ਕਹਿੰਦੇ ਫਿਰ ਅਸੀਂ ਘਾਟੇ 'ਚ ਆ। ਇਹ ਕਹਿੰਦੇ ਫਿਰ ਤੁਸੀਂ ਆਪਦੀ ਬੈਂਕਿੰਗ ਵੀ ਨਾਲ ਸ਼ੁਰੂ ਕਰ ਲਓ, ਸਾਡੇ ਮੁਲਾਜ਼ਮ ਹੈਗੇ ਸਾਡੇ ਕੋਲ ਬਹੁਤ, ਨਾਲੇ ਉਹ ਬੈਂਕਿੰਗ ਦਾ ਕੰਮ ਕਰੀ ਜਾਣਗੇ, ਨਾਲੇ ਉਹ ਤੁਹਾਡੀ ਡਾਕ ਵੰਡੀ ਜਾਣਗੇ, ਤੇ ਇੰਨਾ ਵੀ ਲੋਕਾਂ ਨੂੰ ਸਹੂਲਤ ਜ਼ਿਆਦਾ ਦੇ ਦਿਓ, ਪੇਂਡੂ ਇਲਾਕਿਆਂ 'ਚ ਤੇ ਦੂਰ ਦੁਰਾਡੇ ਇਲਾਕਿਆਂ 'ਚ ਖੋਲ੍ਹ ਲਓ। ਫਿਰ ਉਹਨਾਂ ਤੋਂ ਤੁਸੀਂ ਪੈਸੇ ਜਮ੍ਹਾਂ ਕਰਾਓ, ਸੇਵਿੰਗ ਦਿਓ ਤੇ ਵਿਆਜ ਦਿਓ, ਤੇ ਉਦੋਂ ਜ਼ਿਆਦਾ ਵਿਆਜ ਤੇ ਤੁਸੀਂ ਮੌਰਗੇਜਾਂ ਕਰੋ, ਲੋਨ ਦਿਓ।
ਹੂੰ
ਇਹ ਉਹਨਾਂ ਨੇ ਸਲਾਹ ਦਿੱਤੀ ਸੀ।